ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆ ਪਿੰਡ ਟੱਲੇਵਾਲ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਝੋਟੀ ਇੱਕ ਦਿਖਾਵਾਂਗੇ, ਕੰਮ ਬਾਈ ਦਾ ਹੈਗਾ ਸੱਜਣੋ ਵਪਾਰ ਦਾ। ਝੋਟੀ ਹੈਗੀ ਆ ਫੁੱਲ ਵੱਡੇ ਕੱਦ ਕਾਠ ਚ ਆ, ਤਾਜੀ ਸੂਈ ਆ ਤੇ ਨਾਲ ਵੀ ਇਹਦੇ ਜੇ ਗੱਲਬਾਤ ਕਰ ਲਈਏ ਸੱਜਣੋ ਹੈਗੀ ਆ ਕੱਟੀ। ਤੇ ਬਾਕੀ ਗੱਲਬਾਤ ਸਾਰੀ ਬਾਈ ਨਾਲ ਕਰਾਵਾਂਗੇ, ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ ਤੇ ਹੈਗੀ ਚੰਗੇ ਦੁੱਧ ਵਾਲੀ ਝੋਟੀ ਆ। ਤੇ ਬਾਕੀ ਡਿਟੇਲ ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਖੋਲ ਕੇ ਤੋਰ ਕੇ ਦਿਖਾਵਾਂਗੇ। ਤੇ ਇੱਕ ਵਾਰੀ ਕੱਟੀ ਤੇ ਵੀ ਮਾਰ ਦੇ ਕੈਮਰਾ ਇਧਰਲੇ ਬੰਨੇ ਆ, ਨਾੜੂਆ ਨੂੜੂਆ ਦਿਖਾ ਦੇ ਨਾਲ। ਤੇ ਉਦੋਂ ਆ ਜਾ ਫਿਰ ਬਾਈ ਨੂੰ ਮਿਲਾਉਂਦੇ ਆ, ਹੁਣ ਬਾਈ ਦੱਸੂਗਾ ਡਿਟੇਲ ਇਹਦੀ ਸਾਰੀ। ਆਜੋ ਜੀ।
ਠੀਕ ਆ ਬਾਈ। ਹੋਰ ਕੀ ਹਾਲ?
ਹੋਰ ਠੀਕ ਠਾਕ ਹੋ?
ਠੀਕ ਆ ਬਾਈ, ਵਧੀਆ।
ਚੜ੍ਹਦੀ ਕਲਾ ਜਮਾਨ?
ਹਾਂ, ਠੀਕ ਆ ਜੀ।
ਕਿਵੇਂ ਚੱਲਦਾ ਕੰਮ?
ਵਧੀਆ ਚੱਲਦਾ ਬਾਈ।
ਲੋਟ ਚੱਲਦਾ ਆ?
ਹਾਂ, ਲੋਟ ਆ ਵਧੀਆ।
ਦੂਜੀ ਤੀਜੀ ਇੱਕ ਵੀਡੀਓ ਆਪਣੀ ਬਾਈ ਕੋਲੋਂ, ਉਹ ਜ਼ਿਆਦਾਤਰ ਮੇਰਾ ਖਿਆਲ ਆ ਪਹਿਲਾਂ ਵੀ ਘਰੀਂ ਸੇਲ ਕਰਦੇ ਹੋ ਪਸ਼ੂ ਨੂੰ।
ਹਾਂਜੀ। ਘਰੀ ਸੇਲ ਹੋ ਜਾਂਦੀ ਆ, ਹਾਂਜੀ।
ਠੀਕ ਆ ਗੱਲ।
ਪਰਸੋਂ ਮੰਡੀ ਵੇਚਿਆ ਸੀ ਦੋ।
ਇਹ ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ 4 ਦਿਨ ਹੋ ਗਏ ਜੀ, ਬੌਲੇ ਚੋਂ ਹੀ ਕੱਢੀ ਆ ਹਜੇ ਮੈਂ।
ਓਰੀਜਨਲ ਚੌਥਾ ਦਿਨ ਆ ਹਨਾ, ਨਾੜੂਆ ਵੀ ਨਾਲ ਹੀ ਆ ਤੇ ਨਾਲ ਇਹਦੇ ਕੱਟੀ ਆ।
ਹਾਂਜੀ ਹਾਂਜੀ, ਨਾੜੂਆ ਨਾਲ ਆ, ਨਾਲ ਕੱਟੀ ਆ। ਹਾਂਜੀ।
ਹੁਣ ਦੁੱਧ ਕਿੰਨਾ ਹੋਊਗਾ?
ਹੁਣ ਦੁੱਧ ਜੀ ਕਹਿਣ ਨੂੰ ਤਾਂ 12 ਲੀਟਰ ਕਹਿ ਦਾਂਗੇ, ਜਿੰਨੀ ਕੰਡੇ ਤੇ 10 ਲੀਟਰ ਤੋਲਦੀ ਆ ਜੀ।
10 ਕਿਲੋ ਕੰਡੇ ਤੇ 10 ਕਿਲੋ ਬਾਈ ਕਹਿੰਦਾ ਤੋਲਦੀ ਆ, ਜੇ ਲੀਟਰ ਭਰਾਂਗੇ ਤਾਂ ਲੀਟਰ ਮਾਰ ਦੂਗੀ 12 13 ਆ, 11 12 ਦੇ ਏੜ ਗੇੜ ਮਾਰ ਦੂ ਲੀਟਰ।
ਹਾਂਜੀ, 10 ਕਿਲੋ ਤੋਲਦੀ ਆ। 12 ਮਾਰ ਦੂ, ਹਾਂਜੀ।
ਉਹ ਦੁੱਧ ਮੇਰਾ ਖਿਆਲ ਆ ਇਹ ਚੰਗਾ ਪਾ ਦੂਗੀ। ਤੇ ਬਾਕੀ ਖੋਲ ਕੇ ਤੋਰ ਦੂ ਬਾਈ। ਰਿਪੋਰਟ ਕਿਵੇਂ ਆ ਇਹਦੀ ਦੁੱਧ ਦੀ?
ਰਿਪੋਰਟ ਵਧੀਆ ਜੀ। ਪਿਛਲੇ ਸੂਏ 12 13 ਦਿੱਤਾ ਸੀਗਾ, ਦੂਜੇ ਸੂਏ 21, ਤੀਜੇ ਸੂਏ ਤਾਂ ਨਹੀਂ 14 15 ਪਲੱਸ ਦਊਗੀ ਜੀ।
ਆ ਜਿਵੇਂ 10 ਕਿਲੋ ਕੰਡੇ ਤੇ ਹੁਣ ਧਰਦੀ ਆ ਚੌਥੇ ਦਿਨ, ਤਾਂ ਮੇਰਾ ਖਿਆਲ ਆ ਵੀ 15 ਤੋਂ ਵੀ ਇਹਨੂੰ ਬਾਈ ਬਾਹਰ ਹੀ ਦੇਣਾ ਚਾਹੀਦਾ।
ਹਾਂਜੀ, ਚੌਥਾ ਦਿਨ ਸੂਈ ਨੂੰ ਆ। ਬਾਹਰੇ ਦੇਊਗੀ, ਹਾਂਜੀ, 15 ਤੋਂ ਚੰਗੀ ਸੇਵਾ, ਜੇ ਚੰਗੀ ਸੇਵਾ ਵਾਲੇ ਥਾਵੇਂ ਬਾਗੀ ਤਾਂ ਬਾਹਰੇ ਦੇ ਦੂ ਜੀ।
ਆ ਐਂ ਦੀ ਘੁਮਾ ਕੇ ਐ ਨੂੰ ਲੰਬੀ ਚਲਾ ਦੇ ਇੱਕ ਵਾਰੀ। ਆ ਬਾਡੀ ਬੂਡੀ ਹੈਗੀ ਆ ਇਹਦੀ ਸੱਜਣੋਂ ਫੁੱਲ ਵੱਡੀ, ਵੱਡੇ ਕੱਦ ਕਾਠ ਚ ਆ ਗਈ। ਜੇ ਗੱਲਬਾਤ ਕਰ ਲਈਏ ਕੋਈ ਦਰਮਿਆਨਾ ਨਹੀਂ। ਤੇ ਉੱਤੋਂ ਢਾਂਚਾ ਢੂੰਚਾ ਵੀ ਪੂਰਾ ਚੌੜਾ ਆ ਗਿਆ ਤੇ ਥਣ ਥੁਣ ਵੀ ਇਹਨੂੰ ਟੌਪ ਕੁਆਲਿਟੀ ਦਾ ਲੱਗਿਆ। ਤੇ ਆਰਡਰ ਆ ਗਿਆ ਇਹਨੂੰ ਜੋਸ਼ ਵਾਲਾ, ਜਿਵੇਂ ਆਪਾਂ ਕਹਿ ਦਿੰਦੇ ਆ ਸਟਿਚ ਆਰਡਰ, ਬਿਲਕੁਲ ਜਿੱਦਾਂ ਗਾਵਾਂ ਦਾ ਹੁੰਦਾ। ਬਾਈ ਇੱਥੋਂ ਘੁਮਾ ਲਓ ਜੀ। ਕੱਦ ਬੈੱਡ ਵੀ ਫੁੱਲ ਵੱਡਾ ਤੇ ਲੈਂਥ ਵੀ ਪੂਰੀ ਆ ਤੇ ਥਣ ਥੁਣ ਵੀ ਚੰਗਾ ਲੱਗਿਆ। ਚਵਾਈ ਦੀ ਕਿੱਦਾਂ ਬਾਈ ਇਹ?
ਚਵਾਈ ਵੀਰੇ ਪੋਲੀ ਆ, ਵਧੀਆ ਰੂੰ ਵਰਗੀ ਪੋਲੀ।
ਹੋਕੀ ਜਮਾਨ ਆ। ਬੱਚਾ ਲਾ ਕੇ ਦਿਖਾ ਦਾਂਗੇ ਨਾ ਇੱਕ ਵਾਰੀ।
ਹਾਂਜੀ ਹਾਂਜੀ, ਬੱਚਾ ਲਾ ਕੇ ਦਿਖਾ ਦਾਂਗੇ ਜੀ।
ਆ ਬੱਚਾ ਲਾ ਕੇ ਇਹਦਾ ਥਣ ਥੁਣ ਆਪਾਂ ਤੁਹਾਨੂੰ ਇੱਕ ਵਾਰੀ ਦਿਖਾ ਦਾਂਗੇ ਵੀ ਥਣ ਥੁਣ ਕਿੱਦਾਂ ਦਾ ਬਣਾਉਂਦੀ ਹੈ, ਕਿਉਂਕਿ ਥਣ ਤੇ ਇਹਦਾ ਤਕਰੀਬਨ ਤਕਰੀਬਨ ਟੌਪ ਕੁਆਲਿਟੀ 'ਚ ਹੀ ਆ ਗਿਆ। ਅਗਲੇ ਬੰਨੇ ਮਾਰਦੇ ਉਸਤਾਦ। ਆਰਡਰ ਰੱਖਦੀ ਆ ਸਟਿਚ ਹਨਾ, ਕੋਈ ਟੁੱਟਵਾ ਨਹੀਂ ਰੱਖਦੀ ਵਾਲਾ।
ਹਾਂਜੀ,
ਜੇ ਗੱਲਬਾਤ ਕਰ ਲਈ ਹੁਣ ਡਰਦੀ ਆ ਥੋੜੀ ਜਿਹੀ ਹਨਾ।
ਉਪਰਾ ਕਰਦੀ ਆ ਜੀ।
ਹਾਂ, ਅਗਲੇ ਬੰਨੇ ਆਰਡਰ ਵੀ ਪੂਰਾ ਫੁੱਲ ਆ ਗਿਆ। ਜੇ ਗੱਲਬਾਤ ਕਰ ਲਈ ਅਗਲੇ ਥਣ ਤੋਂ ਮੇਰਾ ਖਿਆਲ ਆ ਗਿੱਠਾਂ ਵਾਂਗੂ ਅੱਗੇ ਨੂੰ ਆ ਗਿਆ।
ਅਗਾੜੀ 'ਚ ਦੁੱਧ 2 ਲੀਟਰ ਆ ਹੁਣ ਜੀ, 2 ਕਿਲੋ ਹੋਣਾ।
2 ਕਿਲੋ।
ਹਾਂਜੀ,
ਹਾਂ, ਬੱਚਾ ਛੱਡ ਦੋ, ਇੱਕ ਵਾਰੀ ਕੱਟੀ ਲਾ ਕੇ ਦਿਖਾ ਦੇਣਾ ਤੁਹਾਨੂੰ ਆਪਾਂ ਵੀ ਥਣ ਥੁਣ ਇਹ ਕਿੱਦਾਂ ਦਾ ਬਣਾਉਂਦੀ ਆ। ਬਾਲਟੀ ਮੰਗਾਲਾ, ਧਾਰਾਂ ਵੀ ਦਿਖਾ ਦੀ ਮਾਰ ਕੇ ਦੀਆਂ।
ਲੈ
ਆ ਨਾਲ ਇਹਦੇ ਕੱਟੀ ਆ ਤੇ ਨਾੜੂਆ ਵੀ ਇੱਥੋਂ ਦਿਖਾ ਦੇ ਗੈਰੀ ਵੀ ਪਿਛਲੇ ਪਾਸੇ ਦੀ ਕੱਟੀ ਦਾ ਨਾੜੂਆ ਵੀ ਨਾਲ ਹੀ ਆ, ਕਿਉਂਕਿ ਰੀਜਨਲ ਹੀ ਚੌਥਾ ਕੁ ਦਿਨ ਸੂਈ ਨੂੰ ਆ। ਤੇ 10 ਕਿਲੋ ਬਾਈ ਕਹਿੰਦਾ ਕੰਡੇ ਤੇ ਧਰਦੀ ਆ, ਡੰਗ ਦੋ ਡੰਗ ਚਾਰ ਡੰਗ ਤੋਲ ਕੇ ਬਾਈ ਤੋਂ ਤੁਸੀਂ ਲਿਜਾ ਸਕਦੇ ਹੋ ਉਹਨੂੰ। ਪਿੰਡ ਦਾ ਨਾਂ ਕੀ ਆ ਗਿਆ ਆਪਣੇ ਦਾ?
ਟੱਲੇਵਾਲ ਜੀ, ਖੁਰਦ।
ਟੱਲੇਵਾਲ ਖੁਰਦ। ਦੋ ਨੇ ਉਰੇ।
ਹਾਂ, ਦੋ ਆ ਜੀ ਹੁਣ।
ਹਾਂ, ਇਹ ਪਿੰਡ ਸੱਜਣੋ ਟੱਲੇਵਾਲ ਖੁਰਦ ਆ। ਤੇ ਨੰਬਰ ਬਾਈ ਹੋਰਾਂ ਦਾ ਤੁਹਾਨੂੰ ਪਤਾ ਵੀਡੀਓ 'ਚ ਲਾ ਦੇਣਾ ਮੈਂ, ਉਹਦੇ ਹਿਸਾਬ ਨਾਲ ਕਰ ਲਿਓ ਸੰਪਰਕ ਬਾਈ ਨਾਲ।
ਪੈਟਰੋਲ ਪੰਪ ਦੇ ਨਾਲ ਦੀ ਸੜਕ ਮੁੜਦੀ ਆ ਟੱਲੇ ਵਾਲੇ ਖੁਰਦ ਨੂੰ ਬਈ।
ਠੀਕ ਹੈ ਜੀ। ਆ ਗਈ ਜੀ।
ਹਾਂਜੀ,
ਲੈ ਥਣ ਥੁਣ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਸੱਜਣੋ, ਥਣ ਥੁਣ ਐਨ ਕੱਢਦੀ ਆ, ਜਿਵੇਂ ਕਹਿ ਦਿੰਦੇ ਵੀ ਟੌਪ ਕੁਆਲਿਟੀ ਵਾਲਾ ਸਿਸਟਮ ਹੀ ਆ। ਪੈਰ ਥੋੜਾ ਗਾਂਹ ਪਿਛਾਂਹ ਕਰੀ ਖੜੀ ਆ, ਉਹਦੇ ਹਿਸਾਬ ਨਾਲ ਥਣ ਦਾ ਸਾਈਜ਼ ਤੁਹਾਨੂੰ ਲੱਗੂਗਾ ਥੋੜਾ ਜਿਹਾ। ਉਦਾਂ ਇੱਕੋ ਜਿਹੀ ਹੈ ਥਣ ਥੁਣ,
ਚੱਡਾ ਇੱਕੋ ਜਿਹਾ ਬਈ ਪੱਧਰ,
ਹਾਂ ਇੱਥੋਂ ਤੋਂ ਬਿਲਕੁਲ ਪੱਧਰ ਹੈ, ਕਿਉਂਕਿ ਪੈਰ ਥੋੜਾ ਗਾਂਹ ਪਿਛਾਂਹ ਦਾ। ਧਾਰਾਂ ਦਿਖਾ ਦੇ ਮਾਰ ਕੇ ਬਾਈ ਦੀਆਂ। ਤਾਂ ਧਾਰਾਂ ਧੂਰਾਂ ਤੁਹਾਨੂੰ ਆਪਾਂ ਦਿਖਾ ਦਿੰਦੇ ਮਾਰ ਕੇ, ਕਿਉਂਕਿ ਜਿਹੜੇ ਸੱਜਣ ਨੂੰ ਕਈ ਵਾਰੀ ਆਨਲਾਈਨ ਮੰਗਾਉਣੀ ਹੁੰਦੀ ਉਹ ਬਾਈ ਤੋਂ ਆਨਲਾਈਨ ਵੀ ਮੰਗਾ ਸਕਦਾ। ਤੇ ਨਾਲ ਇਹਦੇ ਹੈਗੀ ਆ ਕੱਟੀ ਤੇ ਨਾੜੂਆ ਵੀ ਨਾਲ ਹੀ ਹੈ। ਅਗਲਿਆਂ ਚ ਮਾਰ ਦੀ ਪਹਿਲਾਂ।
ਕੋਈ ਭੂਰ ਖਰਲਾ ਨਹੀਂ,
ਹਾਂ ਇੱਧਰ ਪਰਲੇ ਬੰਨੇ ਹੋ ਜਾ, ਮੱਝ ਵਾਲੇ ਪਾਸੇ ਹੋ ਜਾ ਇੱਥੋਂ। ਆ ਚਵਾਈ ਚਬੂਈ ਹੈਗੀ ਆ ਟੌਪ ਦੀ ਪੂਰੀ।
ਚਵਾਈ ਪੂਰੀ ਤੋਂ।
ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਜੇ ਤੁਸੀਂ ਬਾਈ ਕੋਲੇ ਆ ਕੇ ਪਾਸ ਕਰਕੇ ਲੈ ਜਾਓ, ਕੋਈ ਚੱਕਰ ਵਾਲੀ ਗੱਲ ਨਹੀਂ। ਪਿਛਲਿਆਂ ਚ ਵੀ ਦਿਖਾ ਦਿਓ। ਲੈ ਚਵਾਈ ਚਬੂਈ ਸੱਜਣੋ, ਧਾਰਾਂ ਧੂਰਾਂ ਆਪਾਂ ਤੁਹਾਨੂੰ ਮਾਰ ਕੇ ਦਿਖਾਤੀਆਂ ਝੋਟੀ ਦੀਆਂ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਬਾਈ ਉਹ ਨੇੜੇ ਆ ਕੇ ਤਸੱਲੀ ਵੀ ਕਰਕੇ ਲੈ ਜਾਓ। ਨੰਬਰ ਬੋਲ ਦਿਓ ਬਾਈ ਆਪਣਾ।
94659 95783 ਵੀਰੇ।
ਹਾਂਜੀ, ਪੈਸੇ ਕਿੰਨੇ ਲਵਾਂਗੇ ਇਹਦੇ,
ਪੈਸੇ 1,25,000 ਜੀ, 22 ਦੀ ਛੱਡ ਦਾਂਗੇ ਲਾਸਟ।
ਕਿੰਨੇ ਦੀ ਛੱਡ ਦਿਆਂਗੇ? 1,22,000 ਦੀ ਦੇ ਦਾਂਗੇ। ਸੂਆ ਹੈਗਾ ਤੀਜਾ ਤੇ ਨਾਲ ਇਹਦੇ ਹੈਗੀ ਆ ਕੱਟੀ। ਤੇ ਬਾਕੀ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ। ਕੱਦ ਵਿੱਡ ਹੈਗਾ ਇਹਦਾ ਸੱਜਣੋਂ ਫੁੱਲ ਵੱਡਾ, ਕੱਦ ਵੀ ਪੂਰਾ ਵੱਡਾ, ਲੰਬੀ ਲੰਬੀ ਬਹੁਤ ਆ ਤੇ ਉੱਤੋਂ ਚੜਾਈ ਚੜੂਈ ਵੀ ਬਹੁਤ ਆ। ਤੇ ਬਾਕੀ ਆ ਜਾ, ਬੱਚੇ ਨੂੰ ਵੀ ਮਿਲਿਆਵਾਂਗੇ ਇੱਕ ਨੂੰ। ਆ ਜਾ ਇੱਧਰਲੇ ਬੰਨੇ, ਉੱਥੇ ਖੜ ਜਾ।
ਆ ਜਾ ਵੀ ਆ ਜਾ ਕੋਲੇ,
ਹਾਂ ਆ ਬੱਚਾ ਵੀ ਯਾਰ ਬਾਹਲਾ ਸ਼ੌਕੀਨ ਆ ਨਾ, ਮੱਝਾਂ ਮੁੱਝਾਂ ਦਾ ਸ਼ੌਕੀਨ ਆ ਆਪਣਾ, ਹਰੇਕ ਵੀਡੀਓ ਚ ਆਉਂਦਾ ਹੁੰਦਾ।
ਨੇੜੇ ਹੋ ਜਾ ਪੁੱਤ, ਉਹ ਕੱਟੀ ਦੇ ਨੇੜੇ ਹੋ ਜਾ ਉੱਥੇ।
ਉਹ ਕੱਟੀ ਕੋਲੇ ਖੜ ਜਾ। ਹਾਂ ਮਾਰੇ ਨਾ ਤੇਰੇ ਮੱਝ
ਬਸ ਮਾੜਾ ਜਿਹਾ ਉਰੇ ਹੋ ਕੇ ਖੜ ਜੀ ਚੰਗਾ,
ਨਾ, ਉਰਾਂ ਆ ਜਾ, ਉਰਾਂ ਆ ਜਾ, ਡਰ ਨਾ ਜਾਵੇ।
ਇੱਥੇ ਆ ਜਾ।
ਹਾਂ ਤਾਂ ਸੱਜਣੋ ਪਿੰਡ ਹੈਗਾ ਬਾਈ ਦਾ ਟੱਲੇਵਾਲ ਖੁਰਦ, ਪੈਟਰੋਲ ਪੰਪ ਦੇ ਨਾਲ ਸੜਕ ਮੁੜਦੀ ਹੈ। ਤੇ ਬਾਕੀ ਜਿਹੜੇ ਸੱਜਣ ਨੂੰ ਇਹ ਝੋਟੀ ਪਸੰਦ ਆਊਗੀ ਬਾਈ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ ਜੀ।